ਕਾਲ ਆ ਗਈ ਤੇ ਮੈਂ ਹਲੇ ਦੋ ਚਾਰ ਬੁਰਕੀਆਂ ਮਤਲਬ ਖਾਧੀਆਂ ਸੀਗੀਆਂ ਖਾਣੇ ਦੀਆਂ, ਨਾਸ਼ਤਾ ਕਰ ਰਿਹਾ ਸੀ। ਉਹ ਮੈਨੂੰ ਕਹਿੰਦੇ ਵੀ ਬੇਟਾ ਤੂੰ ਫਿਰੋਜ਼ ਬੋਲ ਰਿਹਾ, ਤੇਰੀ ਹਾਈ ਪਿੱਚ ਹੈਗੀ ਤੇ ਮੈਂ ਇੱਕ ਗਾਣਾ, ਉਹਨਾਂ ਕੋਲ ਹਾਰਮੋਨੀਅਮ ਸੀ ਮੇਰੇ ਖਿਆਲ, ਉਹਨਾਂ ਨੇ ਫੋਨ 'ਤੇ ਹੀ ਉਸ ਵੇਲੇ ਮੈਨੂੰ ਗੁਣਗੁਣਾਇਆ, ਕਹਿੰਦੇ ਤੂੰ ਗਾ ਕੇ ਦੇਖ, ਤੂੰ ਗਾ ਲੈ। ਮੈਂ ਕਿਹਾ ਜੀ ਮੈਂ ਤਾਂ ਪੰਜਾਬ ਬੈਠਾ ਹੋਇਆ। ਫਿਰ ਮੈਨੂੰ ਸਰ ਦਾ ਉੱਧਰੋਂ ਜਵਾਬ ਆਇਆ ਕਿ ਯਾਰ ਫਿਰ ਰਹਿਣ ਦਿਓ, ਆਪਾਂ ਸ਼ਾਮ ਤੱਕ ਗਾਣਾ ਦੇਣਾ ਸੀਗਾ ਅਤੇ ਪ੍ਰੋਡਿਊਸਰ ਡਾਇਰੈਕਟਰ ਨੇ ਆਉਣਾ ਸੀਗਾ ਅਤੇ ਉਹਨਾਂ ਨੇ ਸੁਣਨਾ, ਫਿਰ ਤੁਸੀਂ ਰਹਿਣ ਦਿਓ।
ਹਾਂ। ਹੂੰ।
ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਤੁਸੀਂ ਵੇਟ ਕਰੋ, ਮੈਂ ਬੰਬੇ ਆ ਗਿਆ। ਰਸਤੇ 'ਚ ਜਾਂਦੇ ਟਿਕਟ ਲਈ, ਕੁਦਰਤੀ ਟਾਈਮ ਨਾਲ ਹੀ ਮੈਨੂੰ ਮੇਰੀ ਫਲਾਈਟ ਮਿਲ ਗਈ। ਬੈਠਿਆ ਮੈਂ, ਦੋ ਢਾਈ ਘੰਟੇ ਬਾਅਦ ਬੰਬੇ ਜਾ ਕੇ ਉਤਰ ਗਿਆ।
ਹੂੰ।
ਉਤਰਿਆ ਅਤੇ ਮੈਂ ਜਾ ਕੇ ਜਦੋਂ ਕਾਲ ਕੀਤੀ ਅਤੇ ਉਹਨਾਂ ਦਾ ਪਰਪਲ ਹੇਜ਼ ਕਰਕੇ ਕੋਈ ਸਟੂਡੀਓ ਹੈਗਾ ਸ਼ੰਕਰ ਜੀ ਦਾ, ਅਤੇ ਮੈਂ ਕਿਹਾ ਜੀ ਮੈਂ ਆ ਗਿਆ।
ਜੀ। ਹੂੰ।
ਉਹਨਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ। ਮੇਰੇ ਮੇਰੇ ਮਨ 'ਚ ਹੈ, ਮੇਰਾ ਸੁਪਨਾ ਹੈ, ਬਟ ਪਤਾ ਨਹੀਂ ਪਦ ਪਰਮਾਤਮਾ ਕਦੋਂ ਪੂਰਾ ਕਰਦਾ ਹੈਗਾ।
ਹਾਂ। ਹੂੰ।
ਮੈਨੂੰ ਬੈਠੇ ਬੈਠੇ ਮੈਂ ਨਾਸ਼ਤਾ ਕਰ ਰਿਹਾ ਸੀਗਾ, ਮੈਨੂੰ Shankar Mahadevan ਜੀ ਦੀ ਕਾਲ ਆਈ ਸੀ
ਜੀ।
ਅਤੇ ਇਹਦੇ ਵਿੱਚ ਮੈਂ ਸ਼ੁਕਰੀਆ ਅਦਾ ਕਰਦਾ ਜੈਦੇਵ ਭਾਜੀ ਦਾ ਅਤੇ ਆਕ੍ਰਿਤੀ ਕੱਕੜ ਜੀ ਦਾ, ਜਿਨ੍ਹਾਂ ਦੇ ਥਰੂ ਮੈਨੂੰ ਕਾਲ ਆਈ।
ਜੀ। ਓਕੇ।
ਉਹਨਾਂ ਨੇ ਮੇਰੀ ਦੱਸ ਪਾਈ Shankar Mahadevan ਜੀ ਨੂੰ ਅਤੇ ਕਾਲ ਆ ਗਈ ਅਤੇ ਮੈਂ ਹਲੇ ਦੋ ਚਾਰ ਬੁਰਕੀਆਂ ਮਤਲਬ ਖਾਧੀਆਂ ਸੀਗੀਆਂ ਖਾਣੇ ਦੀਆਂ, ਨਾਸ਼ਤਾ ਕਰ ਰਿਹਾ ਸੀ। ਉਹ ਮੈਨੂੰ ਕਹਿੰਦੇ ਵੀ ਬੇਟਾ ਤੂੰ ਫਿਰੋਜ਼ ਬੋਲ ਰਿਹਾ, ਤੇਰੀ ਹਾਈ ਪਿੱਚ ਹੈਗੀ ਅਤੇ ਮੈਂ ਇੱਕ ਗਾਣਾ, ਉਹਨਾਂ ਕੋਲ ਹਾਰਮੋਨੀਅਮ ਸੀ ਮੇਰੇ ਖਿਆਲ, ਉਹਨਾਂ ਨੇ ਫੋਨ 'ਤੇ ਹੀ ਉਸ ਵੇਲੇ ਮੈਨੂੰ ਗੁਣਗੁਣਾਇਆ, ਕਹਿੰਦੇ ਤੂੰ ਗਾ ਕੇ ਦੇਖ, ਤੂੰ ਗਾ ਲੈ।
ਸਰ, ਇਹਦਾ ਮੈਚ ਕਰ ਜਾਂਦੀ ਹੈ ਆਵਾਜ਼? ਮਤਲਬ ਕਿ ਜਿਵੇਂ ਕਾਲ ਤੇ ਗੱਲ ਕਰ ਰਹੇ ਹੋ ਤੇ ਤੁਸੀਂ ਇੱਧਰੋਂ ਗਾਓ, ਉਹ ਮਿਊਜ਼ਿਕ ਉੱਧਰੋਂ ਕਰਨ, ਹੋ ਜਾਂਦੀ ਹੈ?
ਹਾਂ, ਉਹ ਤਾਂ ਫਿਰ ਹੁਣ ਮਾਸਟਰ ਬੰਦਾ ਹੋਣਾ ਚਾਹੀਦਾ ਮੂਹਰੇ, ਹੈ ਨਾ।
ਹੋ ਜਾਂਦੀ ਹੈ ਨਾ।
ਹਾਂ, ਅਤੇ ਉਹ ਜਦੋਂ ਮੈਂ ਸੁਣਿਆ ਅਤੇ ਮੈਂ ਗਾਇਆ ਨਾਲ ਉਹਨਾਂ ਦੇ, ਉਹ ਕਹਿੰਦੇ ਠੀਕ ਹੈ ਬਣ ਜੂ ਗੱਲ ਅਤੇ ਆ ਜਾ ਤੂੰ ਸਟੂਡੀਓ।
ਹੂੰ। ਹੂੰ।
ਮੈਂ ਕਿਹਾ ਜੀ ਮੈਂ ਤਾਂ ਪੰਜਾਬ ਬੈਠਾ ਹੋਇਆ। ਫਿਰ ਮੈਨੂੰ ਸਰ ਦਾ ਉੱਧਰੋਂ ਜਵਾਬ ਆਇਆ ਕਿ ਯਾਰ ਫਿਰ ਰਹਿਣ ਦਿਓ, ਆਪਾਂ ਸ਼ਾਮ ਤੱਕ ਗਾਣਾ ਦੇਣਾ ਸੀਗਾ ਅਤੇ ਪ੍ਰੋਡਿਊਸਰ ਡਾਇਰੈਕਟਰ ਨੇ ਆਉਣਾ ਸੀਗਾ ਅਤੇ ਉਹਨਾਂ ਨੇ ਸੁਣਨਾ, ਫਿਰ ਤੁਸੀਂ ਰਹਿਣ ਦਿਓ।
ਹਾਂ। ਹੂੰ।
ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਤੁਸੀਂ ਵੇਟ ਕਰੋ, ਮੈਂ ਬੰਬੇ ਆ ਗਿਆ।
ਅੱਛਾ ਜੀ।
ਕਹਿੰਦੇ ਅੱਛਾ। ਮੈਂ ਕਿਹਾ ਹਾਂਜੀ।
ਹੂੰ।
ਉਹਨਾਂ ਨੇ ਇਹ ਕਹਿ ਕੇ ਫੋਨ ਕੱਟਤਾ।
ਹੂੰ।
ਮੈਂ ਬਸ ਆਪਣਾ ਬੈਗ ਚੱਕਿਆ, ਇੱਕ ਟਰੈਕ ਸੂਟ ਉਹਦੇ ਵਿੱਚ ਪਾਇਆ, ਇੱਕ ਚੱਪਲ ਸੁੱਟੀ, ਇੱਕ ਵਿੱਚ ਉਹ ਆਪਣੀ ਕਿੱਟ ਸੁੱਟੀ ਅਤੇ ਮੈਂ ਗੱਡੀ ਚੱਕੀ, ਤੁਰ ਪਿਆ ਚੰਡੀਗੜ੍ਹ ਨੂੰ।
ਕਿਹੜੇ ਸਾਲ ਦੀ ਗੱਲ ਹੈ ਸਰ ਇਹ?
ਇਹ ਕਾਫੀ ਦੇਰ ਦੀ, ਹੁਣ ਮੈਨੂੰ ਪਾਰਟਿਕੂਲਰ ਯਾਦ ਨਹੀਂ।
ਪੰਜ ਛੇ ਸਾਲ ਪੁਰਾਣੀ, ਚਾਰ ਪੰਜ, ਕਾਫੀ ਦੇਰ ਪੁਰਾਣੀ, ਓਕੇ, ਠੀਕ ਹੈ ਜੀ।
ਨਹੀਂ ਨਹੀਂ, ਕਾਫੀ ਦੇਰ ਪਹਿਲਾਂ ਦੀ ਹੈ। ਤੁਰ ਪਿਆ ਮੈਂ, ਰਸਤੇ ਦੇ ਵਿੱਚ ਹੀ ਫੋਨ ਕਰਕੇ ਮੈਂ ਟਿਕਟ ਬਣਵਾਈ।
ਹਾਂ।
ਟਿਕਟ ਬਣਵਾ ਕੇ, ਮੈਨੂੰ ਟਾਈਮਿੰਗ ਦਾ ਕੋਈ ਪਤਾ ਨਹੀਂ ਸੀਗਾ ਵੀ ਮੈਨੂੰ ਕਿੰਨੇ ਵਜੇ ਉੱਥੋਂ ਮਿਲਣੀ ਹੈ ਨਾ।
ਨਿਕਲ ਗਏ ਬਸ ਘਰੋਂ।
ਮੈਂ ਨਿਕਲ ਪਿਆ ਕਿ ਮੈਂ ਕੋਸ਼ਿਸ਼ ਤਾਂ ਕਰਾਂ, ਐਡਾ ਵੱਡਾ ਗਾਣਾ ਸਲਮਾਨ ਖਾਨ ਜੀ ਦੀ ਮੂਵੀ ਦੇ ਵਿੱਚ ਮੈਨੂੰ ਮਿਲ ਰਿਹਾ ਹੈ, ਮੈਂ ਕੋਸ਼ਿਸ਼ ਤੇ ਕਰਾਂ, ਮੈਨੂੰ ਕੀ ਪਤਾ ਮੈਂ ਸਕਸੈਸ ਹੋ ਜਾਵਾਂ ਨਾ।
ਅੱਛਾ ਜੀ। ਹਾਂ। ਹੂੰ। ਹੂੰ।
ਮੈਂ ਕਹਿ ਵੀ ਚੁੱਕਿਆ ਸੀ ਜੀ ਮੈਂ ਆ ਗਿਆ, ਤੁਸੀਂ ਵੇਟ ਕਰੋ ਮੇਰੀ।
ਹੂੰ। ਹੂੰ।
ਤੇ ਰਸਤੇ 'ਚ ਜਾਂਦੇ ਟਿਕਟ ਲਈ, ਕੁਦਰਤੀ ਟਾਈਮ ਨਾਲ ਹੀ ਮੈਨੂੰ ਮੇਰੀ ਫਲਾਈਟ ਮਿਲ ਗਈ। ਬੈਠਿਆ ਮੈਂ, ਦੋ ਢਾਈ ਘੰਟੇ ਬਾਅਦ ਬੰਬੇ ਜਾ ਕੇ ਉਤਰ ਗਿਆ।
ਹੂੰ।
ਉਤਰਿਆ ਤੇ ਮੈਂ ਜਾ ਕੇ ਜਦੋਂ ਕਾਲ ਕੀਤੀ ਤੇ ਉਹਨਾਂ ਦਾ ਪਰਪਲ ਹੇਜ਼ ਕਰਕੇ ਕੋਈ ਸਟੂਡੀਓ ਹੈਗਾ ਸ਼ੰਕਰ ਜੀ ਦਾ, ਤੇ ਮੈਂ ਕਿਹਾ ਜੀ ਮੈਂ ਆ ਗਿਆ।
ਜੀ। ਹੂੰ।
ਉਹਨਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਯਾਰ ਤੇਰੇ 'ਚ ਹਿੰਮਤ ਤਾਂ ਮਾਰੀ ਤੂੰ ਨਾ।
ਜਨੂਨ ਵੀ ਮੈਂ ਗਾਉਣਾ ਹੈ ਜਾਂ ਕੰਮ ਕਰਨਾ ਹੈ।
ਹਾਂ, ਗਿਆ ਜਾ ਕੇ ਮੈਂ ਮਾਈਕ ਤੇ ਖੜਾ ਹੋਇਆ ਤੇ ਮੈਂ ਮੇਰੇ ਖਿਆਲ ਵੀਹ ਪੱਚੀ ਮਿੰਟਾਂ 'ਚ ਉਹ ਗਾਣਾ ਹੋ ਗਿਆ ਤੇ ਗਾਇਆ। ਉਸ ਤੋਂ ਬਾਅਦ ਉਹਨਾਂ ਨੇ ਓਕੇ ਵੀ ਕਰ ਦਿੱਤਾ, ਆ ਵੀ ਗਿਆ, ਹਨਾ।
ਆ ਵੀ ਗਿਆ।
ਜੇ ਮੈਂ ਕੋਸ਼ਿਸ਼ ਹੀ ਨਾ ਕਰਦਾ, ਮੈਂ ਕਹਿੰਦਾ ਜੀ ਠੀਕ ਹੈ ਜੀ, ਫਿਰ ਤੁਸੀਂ ਕਿਸੇ ਹੋਰ ਤੋਂ ਗਵਾ ਲਓ।
ਇੱਕ ਬੰਦੇ ਦਾ ਮੋਰਲ ਡਾਊਨ ਹੋ ਜਾਂਦਾ ਨਾ ਵੀ ਬੰਦੇ ਨੇ ਕਹਿ ਤਾ ਨਹੀਂ ਵੀ ਅਭੀ ਹਮੇਂ ਤਾਂ ਅਭੀ ਚਾਹੀਏ ਥਾ ਤੁਮ ਕਿਸ, ਹਾਂ, ਕਹਿ ਦਿੰਦਾ ਬੰਦਾ।
ਹਾਂ, ਚਲੋ ਠੀਕ ਹੈ ਜੀ, ਤੁਸੀਂ ਫਿਰ ਕਿਸੇ ਹੋਰ ਤੋਂ ਗਵਾ ਲਓ, ਹਨਾ। ਨਹੀਂ, ਮੈਂ ਮੈਂ ਕੋਸ਼ਿਸ਼ ਕੀਤੀ ਤੇ ਉਹ ਕੋਸ਼ਿਸ਼ ਮੇਰੀ ਕਾਮਯਾਬ ਹੋ ਗਈ।